ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋਸਤੋ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਹੜੇ ਉਹ ਪੰਛੀ ਹੁੰਦੇ ਹਨ ਜਿਹੜੇ ਤੁਹਾਨੂੰ ਅਮੀਰੀ ਦੇ ਆਉਣ ਦਾ ਸੰਕੇਤ ਦਿੰਦੇ ਹਨ। ਦੋਸਤੋ, ਹਿੰਦੂ ਧਰਮ ਦੇ ਵਿੱਚ ਭਗਵਾਨ ਦੇ ਨਾਲ ਧਰਤੀ, ਆਕਾਸ਼, ਦਰਖਤ, ਪੌਦੇ ਤੇ ਪਸ਼ੂ ਧਨ ਭਾਵ ਪਸ਼ੂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਅੱਜ ਦੇ ਸਮੇਂ ਦੇ ਵਿੱਚ ਹਰ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਘਰ 'ਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ। ਇਸ ਦੇ ਲਈ ਲੋਕ ਪੂਜਾ ਪਾਠ, ਜੋਤਿਸ਼ ਦੇ ਉਪਾਏ ਤੇ ਵਾਸਤੂ ਸ਼ਾਸਤਰ ਦੇ ਉਪਾਏ ਵੀ ਫੋਲੋ ਕਰਦੇ ਨੇ। ਵਾਸਤੂ ਸ਼ਾਸਤਰ ਘਰ 'ਚ ਜੋ ਵੀ ਪੋਜ਼ੀਟਿਵ ਐਨਰਜੀ ਲਿਆਉਣ ਤੇ ਨੈਗੇਟਿਵ ਐਨਰਜੀ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਪੰਛੀਆਂ ਦੇ ਬਾਰੇ ਜਿਨ੍ਹਾਂ ਦੇ ਘਰੇ ਆਉਣ ਨਾਲ ਧਨ ਲਾਭ ਤੇ ਚੰਗੀ ਖਬਰ ਦਾ ਇਸ਼ਾਰਾ ਮਿਲਦਾ ਹੈ। ਇਸ ਦੇ ਨਾਲ ਕੁਝ ਇਹੋ ਜਿਹੇ ਪੰਛੀ ਵੀ ਹੁੰਦੇ ਨੇ ਜਿਨ੍ਹਾਂ ਦਾ ਘਰ ਵਿੱਚ ਆਉਣਾ ਅਸ਼ੁਭ ਜਾਂ ਅਕਾਲ ਮ੍ਰਿਤੂ ਦਾ ਸੰਕੇਤ ਦਿੰਦਾ ਹੈ। ਦਰਅਸਲ ਪਸ਼ੂਆਂ ਤੇ ਪੰਛੀਆਂ 'ਚ ਖਾਸ ਤਰ੍ਹਾਂ ਦੀ ਇੱਦੀ ਮੌਜੂਦ ਹੁੰਦੀ ਹੈ, ਜਿਸ ਵਜ੍ਹਾ ਨਾਲ ਇਹਨਾਂ ਨੂੰ ਹੋਣ ਵਾਲੀਆਂ ਘਟਨਾਵਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਘਰ ਦੇ ਕਿਹੜੇ-ਕਿਹੜੇ ਪੰਛੀਆਂ ਦਾ ਆਉਣਾ ਅਸ਼ੁਭ ਮੰਨਿਆ ਜਾਂਦਾ ਹੈ। ਤਾਂ ਆਓ ਜਾਣਦੇ ਹਾਂ ਪੰਛੀਆਂ ਨਾਲ ਮਿਲਣ ਵਾਲੇ ਸੰਕੇਤਾਂ ਬਾਰੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਬਣਿਆ ਰਹੇ, ਤਾਂ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨੰਬਰ ਇੱਕ, ਬੁਲਬੁਲ। ਦੋਸਤੋ, ਬੁਲਬੁਲ ਦਾ ਘਰ ਵਿੱਚ ਆਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਤੇ ਜਿਸ ਘਰ ਵਿੱਚ ਇਸ ਪੰਛੀ ਦਾ ਆਗਮਨ ਹੁੰਦਾ ਹੈ, ਉਸ ਘਰ ਵਿੱਚੋਂ ਨਕਾਰਾਤਮਕ ਸ਼ਕਤੀਆਂ ਦੂਰ ਚਲੀਆਂ ਜਾਂਦੀਆਂ ਹਨ ਤੇ ਬੁਰੀਆਂ ਸ਼ਕਤੀਆਂ ਘਰ ਵਿੱਚ ਕਦਮ ਤੱਕ ਨਹੀਂ ਰੱਖਦੀਆਂ। ਜੇਕਰ ਤੁਹਾਡੇ ਘਰ ਵਿੱਚ ਵੀ ਬੁਲਬੁਲ ਪੰਛੀ ਆਉਂਦਾ ਹੈ ਤਾਂ ਖੁਸ਼ ਹੋ ਜਾਓ, ਕਿਉਂਕਿ ਇਹ ਪਰਿਵਾਰਕ ਮੁਸ਼ਕਲਾਂ ਦੇ ਨਾਲ-ਨਾਲ ਮਾਨਸਿਕ ਤੇ ਸਰੀਰਕ ਸਿਹਤ ਲਈ ਵੀ ਚੰਗਾ ਮੰਨਿਆ ਜਾਂਦਾ ਹੈ। ਜੇਕਰ ਬੁਲਬੁਲ ਘਰੇ ਆ ਕੇ ਮਿੱਠਾ-ਮਿੱਠਾ ਗਾਣਾ ਗਾਉਂਦੀ ਹੈ ਤਾਂ ਘਰ ਵਿੱਚ ਫੈਲੀ ਅਸ਼ਾਂਤੀ ਦੂਰ ਹੋ ਜਾਂਦੀ ਹੈ। ਬੁਲਬੁਲ ਦੇ ਗਾਣੇ ਨਾਲ ਘਰ ਵਿੱਚ ਸਕਾਰਾਤਮਕਤਾ ਆਉਂਦੀ ਹੈ, ਪਰਿਵਾਰਕ ਕਲੇਸ਼ ਤੇ ਰੋਜ਼ ਦੀ ਲੜਾਈ ਝਗੜੇ ਖਤਮ ਹੋ ਜਾਂਦੇ ਨੇ। ਘਰ ਦੇ ਹਰ ਇੱਕ ਵਿਅਕਤੀ ਦੀ ਸੋਚਣ ਤੇ ਸਮਝਣ ਦੀ ਤਾਕਤ ਵੱਧਦੀ ਹੈ। ਬੁਲਬੁਲ ਦੀ ਮਿੱਠੀ ਆਵਾਜ਼ ਮਾਨਸਿਕ ਤਣਾਅ ਨੂੰ ਦੂਰ ਕਰਦੀ ਹੈ। ਨੰਬਰ ਦੋ, ਚਿੜੀ। ਚਿੜੀ ਦਾ ਘਰ ਦੇ ਵਿੱਚ ਆਉਣਾ ਵੀ ਬਹੁਤ ਚੰਗਾ ਮੰਨਿਆ ਜਾਂਦਾ ਹੈ। ਗੋਸਵਾਮੀ ਤੁਲਸੀਦਾਸ ਜੀ ਨੇ ਰਮਾਇਣ ਦੇ ਰਾਜਾ ਦਸ਼ਰਥ ਦੇ ਘਰ ਵਿੱਚ ਚਿੜੀ ਦੇ ਆਲ੍ਹਣੇ ਦਾ ਵਰਣਨ ਕੀਤਾ ਸੀ। ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਘਰ ਦੀ ਉੱਤਰ ਦਿਸ਼ਾ ਜਾਂ ਈਸ਼ਾਨ ਕੋਣ ਵਿੱਚ ਇਸ ਦਾ ਆਲ੍ਹਣਾ ਹੋਵੇ ਤਾਂ ਇਹ ਘਰ ਦੇ ਲਈ ਬਹੁਤ ਹੀ ਸ਼ੁਭ ਹੁੰਦਾ ਹੈ। ਮਾਨਤਾ ਅਨੁਸਾਰ ਜੇਕਰ ਚਿੜੀ ਘਰ ਦੇ ਈਸ਼ਾਨ ਕੋਣ ਵਿੱਚ ਆਲ੍ਹਣਾ ਬਣਾਵੇ ਤਾਂ ਘਰ ਦੇ ਅੰਦਰ ਸੁੱਖ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਤੇ ਪਰਿਵਾਰਕ ਦੀਆਂ ਮੁਸ਼ਕਲਾਂ ਹੌਲੀ-ਹੌਲੀ ਦੂਰ ਹੋ ਜਾਂਦੀਆਂ ਹਨ। ਵਾਸਤੂ ਸ਼ਾਸਤਰ ਮੰਨਦਾ ਹੈ ਕਿ ਇਸ ਦਾ ਘਰ ਵਿੱਚ ਆਉਣਾ ਚੰਗਾ ਸੰਕੇਤ ਹੁੰਦਾ ਹੈ। ਇਸ ਦੇ ਘਰ ਵਿੱਚ ਆਉਣ ਨਾਲ ਜ਼ਿੰਦਗੀ ਵਿੱਚ ਮਿਠਾਸ ਆਉਂਦੀ ਹੈ ਤੇ ਘਰ ਦੇ ਮੈਂਬਰਾਂ ਦੇ ਵਿਗੜੇ ਹੋਏ ਰਿਸ਼ਤੇ ਸੰਵਰਨ ਲੱਗਦੇ ਹਨ। ਨੌਕਰੀ ਤੇ ਵਪਾਰ ਵਿੱਚ ਤਰੱਕੀ ਮਿਲਦੀ ਹੈ। ਇਸ ਪੰਛੀ ਦਾ ਸਵੇਰੇ ਸਵੇਰੇ ਦਿਖਾਈ ਦੇਣਾ ਵੀ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਕਿ ਜੋ ਵਿਅਕਤੀ ਇਸ ਚਿੜੀ ਨੂੰ ਸਵੇਰੇ ਦੇਖਦਾ ਹੈ, ਉਸ ਦਾ ਦਿਨ ਬੇਹੱਦ ਚੰਗਾ ਲੰਘਦਾ ਹੈ। ਇਸ ਨੂੰ ਦੇਖਣ ਨਾਲ ਹੀ ਮਨ ਵਿੱਚ ਸ਼ਾਂਤੀ ਆਉਂਦੀ ਹੈ ਤੇ ਰੁਕੇ ਹੋਏ ਕੰਮ ਪੂਰੇ ਹੋ ਜਾਂਦੇ ਨੇ। ਜ਼ਿੰਦਗੀ ਵਿੱਚ ਇੱਕ ਖਾਸ ਊਰਜਾ ਦਾ ਸੰਚਾਰ ਹੁੰਦਾ ਹੈ, ਜੋ ਵਿਅਕਤੀ ਘਰ ਦੇ ਅੰਦਰ ਦੀ ਨਕਾਰਾਤਮਕਤਾ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ ਅਤੇ ਉਸ ਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਪ੍ਰਾਪਤ ਹੁੰਦੀ ਹੈ। ਨੰਬਰ ਤਿੰਨ, ਕਬੂਤਰ। ਜੇਕਰ ਅਚਾਨਕ ਤੁਹਾਡੇ ਘਰ ਦੇ ਵਿੱਚ ਕਬੂਤਰ ਆਉਣ ਲੱਗਣ ਤਾਂ ਸਮਝ ਲਓ ਕਿ ਤੁਹਾਡੇ ਘਰ ਵਿੱਚ ਖੁਸ਼ਹਾਲੀ ਆਉਣ ਵਾਲੀ ਹੈ। ਨਾਲ ਹੀ ਇਸ ਦਾ ਮਤਲਬ ਇਹ ਵੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਤਰੱਕੀ ਦਾ ਆਗਮਨ ਹੋਣ ਵਾਲਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਜਦੋਂ ਵੀ ਕਬੂਤਰ ਤੁਹਾਡੇ ਘਰ ਦੇ ਵਿੱਚ ਆਲ੍ਹਣਾ ਬਣਾਵੇ ਤਾਂ ਉਸ ਵਿੱਚ ਬੱਚਿਆਂ ਨੂੰ ਜਨਮ ਦੇਣ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਹਾਡੇ ਘਰ 'ਚ ਜ਼ਰੂਰ ਕੋਈ ਨਕਾਰਾਤਮਕ ਊਰਜਾ ਹੈ ਤੇ ਅਜਿਹਾ ਹੋਣਾ ਤੁਹਾਨੂੰ ਭਵਿੱਖ ਵਿੱਚ ਸੰਚੇਤ ਕਰਦਾ ਹੈ। ਇਸ ਤੋਂ ਇਲਾਵਾ ਕਬੂਤਰ ਦਾ ਇੱਕ ਖੰਭ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਲੈ ਕੇ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਕਬੂਤਰ ਦਾ ਇੱਕ ਖੰਭ ਤੁਹਾਨੂੰ ਮਿਲ ਜਾਵੇ ਤਾਂ ਉਸ ਨੂੰ ਸਵੈਥ ਜਾਂ ਲਾਲ ਕੱਪੜੇ ਵਿੱਚ ਲਪੇਟ ਕੇ ਉਸ ਉੱਪਰ ਲਾਲ ਧਾਗਾ ਸੱਤ ਵਾਰ ਲਪੇਟੋ ਤੇ ਉਸ ਨੂੰ ਤਿਜੋਰੀ ਦੇ ਵਿੱਚ ਰੱਖ ਲਿਓ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਦੀ ਕਿਰਪਾ ਜ਼ਰੂਰ ਤੁਹਾਡੇ ਉੱਪਰ ਬਣੀ ਰਹਿੰਦੀ ਹੈ। ਤੁਹਾਨੂੰ ਕਦੇ ਵੀ ਆਰਥਿਕ ਸੰਕਟ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਚਾਰ, ਉੱਲੂ। ਦੋਸਤੋ, ਸ਼ਾਸਤਰਾਂ ਦੇ ਵਿੱਚ ਇਸ ਨੂੰ ਮਾਂ ਲਕਸ਼ਮੀ ਜੀ ਦਾ ਵਾਹਨ ਮੰਨਿਆ ਜਾਂਦਾ ਹੈ। ਉੱਲੂ ਦਾ ਅਪਮਾਨ ਕਰਨ ਨਾਲ ਮਾਂ ਲਕਸ਼ਮੀ ਜੀ ਦਾ ਅਪਮਾਨ ਮੰਨਿਆ ਜਾਂਦਾ ਹੈ। ਘਰ 'ਚ ਉੱਲੂ ਦਾ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਘਰ ਦੇ ਵਿੱਚ ਉੱਲੂ ਧਨ ਲਾਭ ਵੱਲ ਇਸ਼ਾਰਾ ਕਰਦਾ ਹੈ। ਉੱਥੇ ਹੀ ਘਰੋਂ ਨਿਕਲਦੇ ਸਮੇਂ ਜੇਕਰ ਤੁਹਾਨੂੰ ਉੱਲੂ ਦਿਸ ਜਾਵੇ ਤਾਂ ਇਸ ਦਾ ਸ਼ਗਨ ਵੀ ਪ੍ਰਤੀਕ ਮੰਨਿਆ ਜਾਂਦਾ ਹੈ। ਕਈ ਲੋਕ ਉੱਲੂ ਨੂੰ ਚੰਗਾ ਨਹੀਂ ਮੰਨਦੇ ਤੇ ਉਸ ਤੋਂ ਡਰਦੇ ਨੇ, ਪਰ ਇਹ ਗਲਤ ਧਾਰਨਾ ਹੈ। ਉੱਲੂ ਨੂੰ ਭਵਿੱਖ ਦੇ ਵਰਤਮਾਨ 'ਚ ਵਾਪਰ ਰਹੀਆਂ ਘਟਨਾਵਾਂ ਦਾ ਪਹਿਲਾਂ ਤੋਂ ਹੀ ਗਿਆਨ ਹੋ ਜਾਂਦਾ ਹੈ।
ਵਾਲਮੀਕੀ ਰਮਾਇਣ ਵਿੱਚ ਉੱਲੂ ਨੂੰ ਬਹੁਤ ਹੀ ਚਲਾਕ ਕਿਹਾ ਗਿਆ ਹੈ। ਇਸ ਤੋਂ ਇਲਾਵਾ ਸ਼ਾਮ ਦੇ ਸਮੇਂ ਘਰ ਦੇ ਨੇੜੇ ਤੇੜੇ ਉੱਲੂ ਦਾ ਬੋਲਣਾ ਕਿਸੇ ਦੀ ਮੌਤ ਵੱਲ ਇਸ਼ਾਰਾ ਕਰਦਾ ਹੈ। ਇਸ ਤਰ੍ਹਾਂ ਹੋਣ ਤੇ ਤੁਹਾਨੂੰ ਇੱਕ ਸਾਲ ਦੇ ਅੰਦਰ ਕਿਸੇ ਆਪਣੇ ਕਿਸੇ ਰਿਸ਼ਤੇਦਾਰ ਦੀ ਮੌਤ ਦੀ ਸੂਚਨਾ ਮਿਲ ਸਕਦੀ ਹੈ। ਨੰਬਰ ਪੰਜ, ਤੋਤਾ। ਦੋਸਤੋ, ਵਾਸਤੂ ਸ਼ਾਸਤਰ ਅਨੁਸਾਰ ਤੋਤੇ ਦੇ ਘਰ ਵਿੱਚ ਆਉਣਾ ਸ਼ੁਭ ਮੰਨਿਆ ਜਾਂਦਾ ਹੈ। ਤੋਤੇ ਦਾ ਸੰਬੰਧ ਭਗਵਾਨ ਕੁਬੇਰ ਜੀ ਨਾਲ ਹੈ। ਨਾਲ ਹੀ ਤੋਤਾ ਕਾਮਦੇਵ ਦਾ ਵਾਹਨ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਤੋਤਾ ਹੁੰਦਾ ਹੈ, ਉਸ ਘਰ ਵਿੱਚ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਘਰ ਦੇ ਵਿੱਚ ਤੋਤੇ ਦੇ ਆਉਣ ਨਾਲ ਸਕਾਰਾਤਮਕਤਾ ਆਉਂਦੀ ਹੈ ਤੇ ਤੁਹਾਡੇ ਘਰ ਵਿੱਚ ਧਨ ਦੀ ਬਾਰਿਸ਼ ਹੋਣ ਲੱਗਦੀ ਹੈ। ਨਾਲ ਹੀ ਨੌਕਰੀ ਤੇ ਵਪਾਰ ਵਿੱਚ ਕਾਫੀ ਲਾਭ ਮਿਲਦੇ ਹਨ। ਕਈ ਲੋਕ ਘਰੇ ਤੋਤੇ ਵੀ ਪਾਲਦੇ ਹਨ। ਜੋਤਿਸ਼ ਸ਼ਾਸਤਰ ਅਨੁਸਾਰ ਤੋਤਾ ਪਾਲਣ ਨਾਲ ਰਾਹੂ, ਕੇਤੂ ਤੇ ਸ਼ਨੀ ਦੀ ਬੁਰੀ ਦ੍ਰਿਸ਼ਟੀ ਤੋਂ ਬਚਿਆ ਜਾ ਸਕਦਾ ਹੈ। ਉੱਤਰ ਦਿਸ਼ਾ ਨੂੰ ਬੁੱਧ ਗ੍ਰਹਿ ਦੀ ਦਿਸ਼ਾ ਮੰਨਿਆ ਜਾਂਦਾ ਹੈ, ਜੋ ਬੁੱਧੀ ਦੇ ਗਿਆਨ ਦਾ ਪ੍ਰਤੀਕ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਸ਼ਾ ਵਿੱਚ ਤੋਤਾ ਰੱਖਣ ਨਾਲ ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਮਿਲਦੀ ਹੈ ਤੇ ਘਰ ਵਿੱਚ ਸਕਾਰਾਤਮਕ ਊਰਜਾ ਵੱਧਦੀ ਹੈ। ਦੋਸਤੋ, ਪੂਰਬ ਦਿਸ਼ਾ ਨੂੰ ਸੂਰਜ ਦੇਵ ਦੀ ਦਿਸ਼ਾ ਮੰਨਿਆ ਜਾਂਦਾ ਹੈ, ਜੋ ਸ਼ਕਤੀ ਤੇ ਸਫਲਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦਿਸ਼ਾ 'ਚ ਤੋਤਾ ਰੱਖਣ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਇਸ ਤੋਂ ਇਲਾਵਾ ਵਾਸਤੂ ਸ਼ਾਸਤਰ ਦੇ ਅਨੁਸਾਰ ਤੋਤੇ ਨੂੰ ਕਦੇ ਵੀ ਦੱਖਣ ਜਾਂ ਪੱਛਮ ਦਿਸ਼ਾ ਵਿੱਚ ਨਹੀਂ ਰੱਖਣਾ ਚਾਹੀਦਾ। ਦੱਖਣ ਦਿਸ਼ਾ ਨੂੰ ਜਮਰਾਜ ਦੀ ਦਿਸ਼ਾ ਮੰਨਿਆ ਜਾਂਦਾ ਹੈ, ਜੋ ਮੌਤ ਤੇ ਨਕਾਰਾਤਮਕਤਾ ਦਾ ਪ੍ਰਤੀਕ ਹੁੰਦੀ ਹੈ। ਪੱਛਮ ਦਿਸ਼ਾ ਨੂੰ ਰਾਹੂ ਗ੍ਰਹਿ ਦੀ ਦਿਸ਼ਾ ਵੀ ਮੰਨਿਆ ਜਾਂਦਾ ਹੈ, ਜੋ ਅਸ਼ਾਂਤੀ ਤੇ ਮੁਸ਼ਕਲਾਂ ਦਾ ਪ੍ਰਤੀਕ ਹੈ। ਜੇਕਰ ਤੁਸੀਂ ਵੀ ਪਿੰਜਰੇ ਦੇ ਵਿੱਚ ਤੋਤਾ ਰੱਖਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖੋ ਕਿ ਤੋਤਾ ਖੁਸ਼ ਰਹੇ। ਮੰਨਿਆ ਜਾਂਦਾ ਹੈ ਕਿ ਪਿੰਜਰੇ ਵਿੱਚ ਤੋਤਾ ਖੁਸ਼ ਨਹੀਂ ਹੁੰਦਾ, ਇਸ ਨਾਲ ਘਰ ਵਿੱਚ ਨਕਾਰਾਤਮਕਤਾ ਆਉਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਘਰ ਵਿੱਚ ਤੋਤੇ ਦੀ ਤਸਵੀਰ ਲਗਾ ਰਹੇ ਹੋ ਤਾਂ ਇਸ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਵਿਅਕਤੀ ਦੀ ਕੁੰਡਲੀ ਦੇ ਵਿੱਚ ਸਥਿਤ ਗ੍ਰਹਿ ਦੋਸ਼ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਛੇ, ਮੈਨਾ। ਦੋਸਤੋ, ਮੈਨਾ ਦਾ ਘਰ ਵਿੱਚ ਆਉਣਾ ਧਾਰਮਿਕ ਮਾਨਤਾ ਅਨੁਸਾਰ ਸ਼ੁਭ ਮੰਨਿਆ ਜਾਂਦਾ ਹੈ। ਇਸ ਪੰਛੀ ਦਾ ਘਰੇ ਆਉਣਾ ਇਹ ਸੰਕੇਤ ਦਿੰਦਾ ਹੈ ਕਿ ਤੁਸੀਂ ਹਰ ਹਾਲਾਤ ਨਾਲ ਲੜਨ ਦੇ ਵਿੱਚ ਸਮਰੱਥ ਹੋ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਵੀ ਕੰਮ ਲਈ ਤੁਸੀਂ ਜੀ ਤੋੜ ਮਿਹਨਤ ਕਰ ਰਹੇ ਹੋ, ਉਸ ਵਿੱਚ ਤੁਹਾਡੀ ਸਫਲਤਾ ਜ਼ਰੂਰ ਮਿਲੇਗੀ। ਤਾਂ ਦੋਸਤੋ, ਸਾਡੇ ਵੱਲੋਂ ਅੱਜ ਦੀ ਇਹ ਜਾਣਕਾਰੀ ਦਿੱਤੀ ਗਈ ਤੁਹਾਨੂੰ ਕਿਵੇਂ ਲੱਗੀ? ਤਾਂ ਆਪਣੇ ਚੈਨਲ ਦੀ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।